ਰਾਹਿਤਾ ਤੂੰ ਗੁਰੂ ਦਾ ਭੋਗ ਮੰਗੂਦਾ ਵਚਨ ਗੁਰੂ ਦਾ ਪਿਆਰ ਆਪਣੀ ਤੋੜੀ ਚ ਸੰਜੀਤ ਕਰਕੇ ਨਹੀਂ ਆ ਕੋ ਸਤਨਾ ਗੁਰੂ ਦੇ ਥੋੜ ਗ੍ਰਹਿਣ ਕਰੀ ਜਾਨੀ ਔਗਲਾਂ ਦੀ ਛੱਡੀ ਜੀ ਜਦੋਂ ਤੂੰ ਬੰਦਾ ਕਹਿੰਦਾ ਮੈਂ ਝੂਠ ਨਹੀਂ ਛੱਡਿਆ ਜਾਂਦਾ ਮੈਂ ਸੱਚੀ ਬੋਲ ਸਕਦਾ ਤੇ ਮਰਬ ਦੇ ਪਿਆਰੇ ਭਗਤ ਸੰਤ ਮਹਾਂਪੁਰ ਕਹਿੰਦੇ ਨਹੀਂ ਕਹਿੰਦੇ ਵੀ ਝੂਠੁਰਾ ਬੰਦ ਕਰ ਦੇ

ਜੰਗੇ ਨਾਲ ਤੈਨੂੰ ਪਤਾ ਮਾਰੇ ਦਾ ਤੈਨੂੰ ਪਤਾ ਹੈ ਇਹਨੂੰ ਮਾਰੇ ਦਾ ਨਾਮ ਪਤਾ ਮੇ ਰਾਤ ਨੂੰ ਚੋਰੀ ਕਰ ਪਰ ਸਮਝ ਨਹੀਂ ਕਰ ਵੀ ਚੋਰੀ ਬੋਲ ਸਤਨਾਮ ਉਹ ਇਹ ਪਤਾ ਕਿ ਚੋਰੀ ਕਰਮੀ ਮਾਰੀ ਹੈ ਐ ਇਸੇ ਕਰਕੇ ਚੋਰ ਲੋਕ ਰੁਕੇ ਕਰਦਾ ਜੀ ਪਤਾ ਹੀ ਨਹੀਂ ਕਿ ਚੋਰੀ ਕਰਮੀ ਮਾਰੀ ਹੈ ਕਿ ਚੰਗੀ ਮੇ ਤਾਂ ਬਗ ਕਰੀ ਜਾਂਦਾ ਕੋ ਸਤਨਾਮ ਛੋਟਾ ਜਿਹਾ ਬੱਚਾ ਹੈ ਉਹਨੂੰ ਪਤਾ ਨਹੀਂ ਹੈ ਉਹ ਸਤਨੂ ਵੀ ਸਾਥ ਸਖਰ ਹੋਣ ਜਾ ਕੇ ਸਮਝ ਗਏ ਸਤਨੂ ਕਰਨ ਬਾਅਦ ਤੇ ਜਾਂਦਾ ਹੈ ਉਹਨੂੰ ਪਤਾ ਨਹੀਂ ਹੈ

ਦੋਨਹਾਰਾ ਮਹਾਰਾਜੀ ਬਾਣੀ ਤੇ ਨਹੀਂ ਮਨ ਜਾਣ ਦੱਸਾ ਬਾਤ ਜਾਣ ਦੀ ਯੋਗਨ ਕਰੇ ਕਾਹੇ ਕੀ ਕਿਸ਼ਲਾਤ ਹਾਥ ਦੀਪ ਕੋਏ ਪਰੇ ਬੰਦਾ ਹਾਥਰ ਚ ਪੀਵਾ ਪੜ ਕੇ ਪੂਛ ਚ ਨਿਕਦਾ ਹੈ ਮਹਾਰਾਜ ਕਹਿੰਦੇ ਨਿਕਦਾ ਢਿੱਗੀ ਜੇ ਮੈਂ ਤੁਹਾਨੂੰ ਦੇ ਬਾਰੇ ਥੋੜੇ ਬੜਨਾ ਆਖੋ ਸਤਨਾਮ ਦੇ ਸਰੇਤੀ ਇੱਕ ਸ੍ਰੇਖ ਦੇਹੀ ਤੈਨੂੰ ਮਿਲੀ ਐ ਉਹਨਾਂ ਦਾ ਤਾਂ ਸਰਕਾਰ ਰਾਹੀਂ ਭੇਜਿਆ ਵੱਡੇ ਵੱਡੇ ਹੱਥਿਆਂ ਨੂੰ ਬੰਦਾ ਕਾਬੂ ਕਰੀ ਜਾਂਦਾ ਬੋਲੋ ਸਤਨਾਮ ਵਾਹ ਖੂਨ ਖਾਰ ਵਗਿਆਰ ਛੇੜ ਕੀਤੇ ਉਹਨਾਂ ਬੰਦਾ ਪੁਣੀ ਉਮਲ ਦੇ ਕੁੱਤੇ ਸ਼ਾਰਿਆਂ ਦੇ ਚੁੰਦਾ ਹੁੰਦਾ ਬੋਲੋ ਸਤਨਾਮ ਵਾਹ ਕੋ ਚੰਗਾ ਚੰਗਾ ਸਿਖਾਇਆ ਪਰ ਵੇਖ ਲੈਣ

तुम आए प्यारे से गुरु अर्जुन देव महाराज जी जाप जात के चढ़िया जा को सतना से कृपा चसन बिछणा दा नानक दास तुम्हारे जीव वो कम नहीं राम राबो ने सत बोल बाण के आया मेनू तेरे कने आओ आओ सोई